ਅਗਰ ਅਜੇ ਤੱਕ ਇਹ ਪਰਮਾਤਮਾ ਜੈਸਾ ਨਹੀਂ ਜੀ ਰਿਹਾ, ਤਾਂ ਅਜੇ ਇਸ ਨੂੰ ਭਵਿਸ਼ ਦੀ ਪ੍ਰਾਪਤੀ ਨਹੀਂ ਹੋਈ। ਇਹ ਵੀ ਮੈਂ ਅਰਜ਼ ਕਰ ਦਿਆਂ। ਪਰਮਾਤਮਾ ਜੈਸੀ ਜਦ ਮਤ ਆ ਜਾਂਦੀ ਹੈ ਤਾਂ ਪਰਮਾਤਮਾ ਪ੍ਰੇਮ ਦਾ ਸਾਗਰ ਹੈ, ਇਹ ਵੀ ਪ੍ਰੇਮ ਦਾ ਸਾਗਰ ਹੋ ਜਾਂਦਾ। ਜੋ ਬ੍ਰਹਮ ਦਾ ਸੁਭਾਅ ਹੈ ਵੇਖ ਕੇ ਅਣਡਿੱਠ ਕਰਨਾ, ਇਹ ਵੀ ਵੇਖ ਕੇ ਅਣਡਿੱਠ ਕਰਦਾ ਹੈ। ਜੋ ਬ੍ਰਹਮ ਦਾ ਸੁਭਾਅ ਹੈ ਸਮਦ੍ਰਿਸ਼ਟ ਹੋਣਾ, ਇਹ ਵੀ ਸਮਦ੍ਰਿਸ਼ਟ ਹੋ ਜਾਂਦਾ ਹੈ। ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ, ਉਹਦੇ ਕੋਲ ਜੈਸੀ ਮਤ ਆਉਂਦੀ ਹੈ। ਪਰ ਇਹ ਬ੍ਰਹਮ ਨੂੰ ਜਾਣਨਾ ਤੇ ਬ੍ਰਹਮ ਜੈਸੀ ਮਤ ਨੂੰ ਪ੍ਰਾਪਤ ਕਰਨਾ, ਸਾਧਨ ਕੀ ਹੈ? ਏਕ ਸ਼ਬਦ ਲਿਵ ਲਾਏ। ਇਹ ਅਵਸਥਾ ਬਣੇਗੀ ਕਿਵੇਂ? ਇੱਕ ਸ਼ਬਦ ਨਾਲ ਆਪਣੀ ਸੁਰਤ ਜੋੜੇ, ਇੱਕ ਸ਼ਬਦ ਦੇ ਵਿੱਚ ਆਪਣਾ ਧਿਆਨ ਜੋੜੇ। ਸ਼ਬਦ ਇੱਕ, ਉਸ ਦੇ ਆਸਰੇ ਤੇ ਮਨ ਨੂੰ ਇੱਕ ਕਰੇ। ਪਰਮਾਤਮਾ ਉਹ ਕਦੀ ਦੁਬਿਧਾ ਦੇ ਚ ਨਹੀਂ ਹੈ, ਸਦਾ ਇੱਕ ਹੈ। ਮਨੁੱਖ ਦਾ ਮਨ ਸਦਾ ਦੁਬਿਧਾ ਦੇ ਚ ਹੈ, ਦੁਫਾੜ ਹੈ, ਦੁਫਾੜ ਹੈ। ਕਾਰਨ ਸੰਸਾਰ ਦੇ ਵਿੱਚ ਸਭ ਕੁਝ ਦੋ ਰੰਗੀ ਹੈ, ਇੱਕ ਰੰਗੀ ਤੇ ਹੈ ਨਹੀਂ, ਤੋ ਮਨ ਦੁਫਾੜ ਹੋ ਜਾਂਦਾ ਹੈ, ਹਰ ਵਕਤ ਦੁਬਿਧਾ ਚ ਰਹਿੰਦਾ ਹੈ। ਇਹ ਇੱਕ ਕਿਵੇਂ ਹੋਵੇ? ਏਕ ਸ਼ਬਦ ਲਿਵ ਲਾਏ, ਇੱਕ ਸ਼ਬਦ ਦੇ ਚ ਸੁਰਤ ਜੋੜੇ। ਸ਼ਬਦ ਦੇ ਨਾਲ ਸੁਰਤ ਜੋੜਦਿਆਂ ਇਹ ਬ੍ਰਹਮ ਨੂੰ ਜਾਣਨ ਵਾਲਾ ਬਣ ਜਾਏਗਾ, ਇਹਦੀ ਮਤ ਬ੍ਰਹਮ ਜੈਸੀ ਹੋ ਜਾਏਗੀ, ਹੋਰ ਕੀ ਕੁਝ ਹੋ ਜਾਵੇਗਾ। ਇਹ ਸ਼ਬਦ ਬਹੁਤ ਗਹਿਰਾਈਆਂ ਨੂੰ ਛੂੰਹਦਾ ਹੈ। ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਨੌ ਨਿਧੀ, ਨੌ ਤਰ੍ਹਾਂ ਦੀ ਸੰਪਦਾ। ਪਹਿਲੇ ਮੰਨਦੇ ਸਨ ਕਨਕ ਧਨ, ਰੂਪਾ ਧਨ, ਗਊ ਧਨ, ਗਜ ਧਨ, ਭੂਮੀ ਧਨ।